ਦੇ ਨਾਲ ਤਰਤੀਬ ਆ ਜਾਏ ਨਾ ਸਾਨੂੰ, ਤੇ ਅਸੀਂ ਪੰਜਾਬ ਨੂੰ ਕੱਲ੍ਹ ਹੀ ਪੈਰਾਂ ਤੇ ਖੜਾ ਕਰ ਲਈਏ ਤੇ ਪੰਜਾਬ ਨੇ ਹੋ ਵੀ ਜਾਣਾ। ਦੂਜੀ ਮੈਂ ਤੁਹਾਡੇ ਰਾਹੀਂ ਹੋਰ ਬੇਨਤੀ ਕਰ ਦੇਣੀ ਚਾਹੁੰਦਾ, ਸਾਡੇ ਪੰਜਾਬ ਨੂੰ ਇੰਜ ਨਾ ਪੇਸ਼ ਕਰੋ ਕਿ ਅਸੀਂ ਮਰ ਚੱਲੇ ਹਾਂ। ਨਹੀਂ ਮਰਦੇ ਇਹ, ਇਹ ਅਟਕ ਟੱਪ ਗਏ ਆ ਨਾ, ਤੇ ਇਹ ਤੇ ਇਹ ਤੇ ਦਰਿਆ ਹੀ ਸਾਡੇ ਆਪਣੇ ਨੇ। ਪਰ ਸਮੱਸਿਆ ਇਹ ਸੀ ਵੀ ਸਾਡੇ ਦਰਿਆ ਗੁਲਾਮ ਕਰ ਲਏ। ਜਿਹੜੇ ਪਾਣੀਆਂ ਨੇ ਸਾਡੀ ਫਸਲ ਪਾਲਣੀ ਸੀ ਨਾ, ਅੱਜ ਉਹਨਾਂ ਪਾਣੀਆਂ ਨਾਲ ਸਾਡੀ ਫਸਲ ਗਾਲੀ ਗਈ ਹੈ। ਪਰ ਜੇ ਇਹ ਹਾਲ ਬਣੇ ਨੇ, ਵੇਖੋ ਤੁਹਾਨੂੰ ਲੱਗਦਾ ਵੀ ਪੰਜਾਬ ਦੇ ਜਿੰਨੇ ਇਲਾਕੇ ਹੜ੍ਹਾਂ ਚ ਆਏ ਨੇ, ਜੇ ਇਦਾਂ ਸੰਗਤ ਸਹਿਯੋਗ ਦੇਵੇ ਤੇ ਸਾਨੂੰ ਦਿੱਲੀ ਦੇ ਪਾਣੀ ਦੀ ਬੂੰਦ ਦੀ ਵੀ ਲੋੜ ਆ? ਨਹੀਂ ਲੋੜ। ਅਸੀਂ ਤੇ ਉਹ ਆ ਜਿਹੜੇ ਇਹਨਾਂ ਨੂੰ ਦਿੰਨੇ ਆ। ਜੇ ਦਿੱਲੀਓਂ ਕਿਤੇ ਪਾਣੀ ਦੀ ਬੂੰਦ ਸਾਡੇ ਲੋਕਾਂ ਪੀ ਲਈ ਨਾ, ਸਾਡਾ ਮਰਨ ਆ। ਨਾ ਇਦਾਂ ਪੇਸ਼ ਕਰੋ ਸਾਨੂੰ। ਚੜ੍ਹਦੀ ਕਲਾ ਵਾਲੇ ਬੰਦੇ ਆ, ਚੜ੍ਹਦੀ ਕਲਾ 'ਚ ਰਵਾਂਗੇ। ਦਿੱਲੀ ਦੀ ਪਾਣੀ ਦੀ ਬੂੰਦ ਸਾਡੇ ਸੰਘ ਥੱਲੇ ਲੰਘਣਾ ਸਾਡੇ ਲਈ ਉਦਾਂ ਹੀ ਮਰਨ ਹੋ ਜਾਣਾ। ਅਸੀਂ ਆਪ ਉੱਠਾਂਗੇ, ਅਸੀਂ ਖੜਾਂਗੇ। ਸਰਕਾਰਾਂ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਆ, ਉਹ ਇਹ ਨਹੀਂ ਬਣਦੀ ਵੀ ਸਾਡੇ ਹਰਲੇ ਕੱਢ ਕੇ ਕਹੋ ਜੀ ਸਾਨੂੰ ਫੰਡ ਦੇ ਦਿਓ, ਫੰਡ ਦੇ। ਉਹ ਯਾਰ, ਤੁਸੀਂ ਟੈਕਸ ਲੈਂਦੇ ਹੋ, ਤੁਹਾਡੀ ਜ਼ਿੰਮੇਵਾਰੀ ਆਪ ਬਣਦੀ। ਇਸ ਕਰਕੇ ਅਸੀਂ ਬਹੁਤਾ ਤੁਹਾਨੂੰ ਕਹਿੰਦੇ ਨਹੀਂ, ਅਸੀਂ ਕੋਈ ਮੰਗਤੇ ਨਹੀਂ ਕਿ ਤੁਹਾਡੇ ਦੇਣਾ ਹੋਊਗਾ ਤੇ ਦੇ ਦਿਆ ਜੇ। ਜੇ ਤੁਹਾਨੂੰ ਲੱਗਦਾ ਹੋਊਗਾ ਨਹੀਂ ਦੇਣਾ, ਨਾ ਦਿਓ। ਅਸੀਂ ਪੰਜਾਬ ਪੈਰਾਂ ਤੇ ਖੜਾ ਕਰ ਲਾਂਗੇ ਆਪਣੇ ਆਪ।